ਬੜਾ ਪਿਆਰ ਵਾਲਾ। ਉਹ ਜੰਗਲ 'ਚ ਜਾ ਕੇ ਇਕਾਂਤ 'ਚ ਬੰਦਗੀ ਕਰਦਾ ਸੀ। ਰੌਲੇ ਰੱਪੇ 'ਚ ਤੇ ਕੰਮ ਫਿਰ ਉਲਝ ਜਾਂਦਾ ਨਾ, ਇੱਥੇ ਵੀ ਜੇ ਚੀਕ ਚਿਹਾੜਾ ਪੈ ਗਿਆ ਤੇ ਆਪਣਾ ਧਿਆਨ ਉੱਡ ਕੇ ਜਾਏਗਾ। ਇਸ ਕਰਕੇ ਸਾਧੂ ਇਕਾਂਤ 'ਚ ਰਹਿੰਦੇ ਆ। ਉਹ ਸਾਧੂ ਗਿਆ ਤੇ ਉਹਨੇ ਕੀ ਵੇਖਿਆ ਵੀ ਅੱਧ ਮਰੀ ਜੀ ਬਿੱਲੀ ਪਈ ਸੀ, ਅੱਧ ਮਰੀ ਜੀ, ਨਾ ਤੇ ਚੰਗੀ ਤਰ੍ਹਾਂ ਸਲਾਮਤ ਸੀ ਤੇ ਵਧੀ ਨੂੰ ਬਚੀ ਸੀ, ਕਿਤੇ ਉਮਰ ਵਧੀ ਸੀ ਬਚੀ ਸੀ, ਅੱਧ ਮਰੀ ਜੀ ਪਈ ਸੀ। ਸਾਧੂ ਨੇ ਵੇਖਿਆ ਵੀ ਜੇ ਇਹਨੂੰ ਮੈਂ ਛੱਡ ਕੇ ਤੁਰ ਗਿਆ, ਮਰਦੇ ਨੇ ਜਾਣਾ ਹੀ ਆ, ਮੇਰੇ ਦਿਮਾਗ 'ਚ ਸਾਰੀ ਉਮਰ ਗੱਲ ਰਹੂਗੀ ਵੀ ਮੈਂ ਬਚਾ ਸਕਦਾ ਸੀ। ਇਦਾਂ ਦਾ ਵੀ ਸਮਾਂ ਹਰ ਬੰਦੇ ਦੀ ਜ਼ਿੰਦਗੀ 'ਚ ਆਉਂਦਾ ਜਦੋਂ ਕਰ ਸਕਦਾ ਹੁੰਦਾ ਆ। ਜੇ ਤੇ ਕਰ ਦੇਵੇ, ਹੋਵੇ ਨਾ ਹੋਵੇ, ਸਬਰ ਆ ਜਾਂਦਾ। ਆਪਾਂ ਕਿਸੇ ਨੂੰ ਬਚਾਉਣਾ ਹੋਵੇ, ਕੋਸ਼ਿਸ਼ ਕਰੋ ਅਗਲਾ ਬਚੇ, ਵਧੀ ਹੋ ਤੇ ਬਚੂ, ਨਹੀਂ ਤੇ ਗਾਂਹ ਚੱਲ ਜੂ, ਪਰ ਕੋਸ਼ਿਸ਼ ਤੇ ਕੀਤੀ ਜਾਵੇ ਨਾ। ਜਿਹੜੇ ਬੰਦੇ ਕੋਸ਼ਿਸ਼ ਨਹੀਂ ਕਰਦੇ, ਮੁੜ ਕੇ ਸਾਰੀ ਉਮਰ ਇਦਾਂ ਹੀ ਪਛਤਾਉਂਦੇ ਆ ਵੀ ਕੋਸ਼ਿਸ਼ ਕਰ ਲੈਣੀ ਚਾਹੀਦੀ। ਉਹ ਸਾਧੂ ਨੇ ਸੋਚਿਆ ਵੀ ਇਹ ਅੱਧ ਮਰੀ ਜੀ ਹੈ ਆ, ਜੰਗਲ 'ਚ ਹੋਰ ਕੋਈ ਹੈ ਨਹੀਂ, ਮੈਂ ਹੋਈ ਆ ਬਚਾਵਾਂ। ਉਹਨੇ ਕੀ ਕੀਤਾ ਵੀ ਬਿੱਲੀ ਚੁੱਕੀ ਦੇ ਆਪਣੇ ਆਸ਼ਰਮ, ਆਪਣੇ ਸਥਾਨ ਤੇ ਲੈ ਆਏ। ਉਹ ਬਿੱਲੀ ਦੀ ਮਲਮ ਪੱਟੀ ਕੀਤੀ। ਉਹ ਅੱਜ ਹੋਰ ਕੱਲ ਹੋਰ, ਕਿਸੇ ਦਿਨ ਬਿੱਲੀ ਰਾਜੀ ਹੋ ਗਈ, ਚੰਗੀ ਭਲੀ। ਹੁਣ ਬਿੱਲੀ ਸਾਧੂ ਨੂੰ ਖਲੋਣ ਨਾ ਦਿਆ ਕਰੇ। ਜਦੋਂ ਸਾਧੂ ਚੌਂਕੜਾ ਲਾਇਆ ਕਰੀ, ਕਦੀ ਇੱਧਰ ਦੀ ਲੰਘ, ਕਦੀ ਉੱਧਰ ਦੀ ਲੰਘ, ਕਦੀ ਗੋਦ 'ਚ ਆ ਜੇ। ਜਾਨਵਰ ਭਾਵੇਂ ਜਾਨਵਰ ਆ, ਜਾਨਵਰ ਵੀ ਪ੍ਰੇਮ ਨੂੰ ਸਮਝਦਾ ਆ। ਜਾਨਵਰ ਭਾਵੇਂ ਜਾਨਵਰ ਹੀ ਆ। ਆਪਾਂ ਘੋੜਿਆਂ ਨੂੰ ਸਾਂਭਦੇ, ਘੋੜਿਆਂ ਦੀ ਸੇਵਾ ਕਰਦੇ ਆ, ਘੋੜੇ ਨੂੰ ਵੀ ਪਤਾ ਵੀ ਆਹ ਬੰਦਾ ਮੇਰਾ ਸਵਾਰ ਆ ਤੇ ਕਿਹੜਾ ਸਵਾਰ ਨਹੀਂ ਆ, ਉਹਨੂੰ ਵੀ ਇਹ ਗੱਲ ਦਾ ਪਤਾ। ਜਾਨਵਰ ਵੀ ਪ੍ਰੇਮ ਸਮਝਦਾ ਨਾ। ਉਹ ਹੁਣ ਸਾਡੀ ਗੱਲ ਛੱਡੋ, ਆਪਣੀ ਕੀ ਕਰਨੀ ਆ। ਕਦੀ ਅਸੀਂ ਘੋੜੇ ਪਾਲਣ ਵਾਲੇ ਹੁੰਦੇ ਹਾਂ, ਅੱਜ ਕੁੱਤੇ ਪਾਲਣ ਡਏ ਆ। ਉਹਦੇ ਸਾਡੀ ਤੇ ਗੱਲ ਵੱਖਰੀ ਆ ਨਾ। ਕੁੱਤੇ ਵੀ ਫਿਰ ਵੈਰਾਈਟੀਆਂ ਨਸਲਾਂ ਹੀ ਬੜੀਆਂ ਆ ਗਈਆਂ। ਜਿੰਨਾ ਦੇਸੀ ਕੁੱਤਿਆਂ ਨੂੰ ਦੋ ਬੁਰਕੀਆਂ ਰੋਟੀ ਪਾਈ ਬੰਦਾ ਤੇ ਉਹ ਵੀ ਨਹੀਂ ਘਰ ਵੜਨ ਦਿੰਦੇ। ਜੇ ਗੱਲ ਰਾਖੀ ਦੀ ਕਰੀਏ ਤਾਂ ਰਾਖੀ ਦੇ ਦੇਸੀ ਕੁੱਤੇ ਵੀ ਵਾਹਵਾ ਕਰ ਜਾਂਦੇ, ਪਰ ਸਾਨੂੰ ਚਾਅ ਚੜ ਗਿਆ ਕੁੱਤੇ ਪਾਲਣ ਦਾ। ਕੋਈ ਚੱਜ ਦੀ ਮਹੀਂ ਪਾਲੀ ਹੁੰਦੀ, ਚੱਜ ਦੀ ਗਾਂ ਪਾਲੀ ਹੁੰਦੀ, ਆਪ ਸੁਖੀ ਟੱਬਰ ਸੁਖੀ, ਦੁੱਧ ਪੀਂਦੇ। ਕੁੱਤਿਆਂ ਨੇ ਪਤਾ ਨਹੀਂ ਕੀ ਦੇਣਾ। ਇੱਕ ਵੀਰ ਕਹਿੰਦਾ, ਬਾਬਾ ਜੀ ਦਾਣਾ ਕਿਹਾ ਕਰੋ, ਇੱਕ ਕੁੱਤਾ ਦਸ ਹਜ਼ਾਰ ਦਾ ਵਿਕਦਾ ਜੀ। ਮੈਂ ਕਿਹਾ ਭਾਵੇਂ ਲੱਖ ਦਾ ਵਿਕੇ, ਕੁੱਤਾ ਕੁੱਤਾ ਹੀ ਰਹਿਣਾ ਵਾ, ਮਹੀਂ ਮਹੀਂ ਰਹਿਣੀ ਆ, ਦੁੱਧ ਦੁੱਧ ਦੇਗੀ, ਟੱਬਰ ਖੁਸ਼। ਫਿਰ ਖਾਲਸਾ ਜੀ ਜਾਨਵਰ ਵੀ ਪ੍ਰੇਮ ਸਮਝਦਾ। ਉਹ ਜਦੋਂ ਬਿੱਲੀ ਤਰੋ ਤਾਜੀ ਹੋਈ, ਉਹ ਹੁਣ ਸਾਧੂ ਦੇ ਦੁਆਲੇ ਦੁਆਲੇ ਫਿਰਿਆ ਕਰੇ। ਉਹਨੇ ਆਪਣੇ ਚੇਲਿਆਂ ਨੂੰ ਆਖਿਆ ਵੀ ਜਦੋਂ ਮੈਂ ਚੌਂਕੜਾ ਲਾਇਆ ਕਰਾਂ ਤੇ ਬਿੱਲੀ ਬੰਨ੍ਹ ਦਿਆ ਕਰਿਓ, ਭਾਵੇਂ ਮੇਰੇ ਲਾਗੇ ਹੀ ਬੰਨ੍ਹ ਦਿਓ, ਬੰਨ੍ਹ ਦਿਓ ਬਿੱਲੀ। ਉਹ ਇਦਾਂ ਕੰਮ ਸ਼ੁਰੂ ਹੋ ਗਿਆ। ਉਹਨੇ ਇਹ ਤਾਂ ਦੱਸਿਆ ਹੀ ਨਾ ਵੀ ਬੰਨਣੀ ਕਿਉਂ ਆ, ਇਹ ਤਾਂ ਦੱਸਿਆ ਹੀ ਨਹੀਂ। ਬਸ ਇੰਨਾ ਕਿਹਾ ਵੀ ਬਿੱਲੀ ਬੰਨ੍ਹ ਦੋ, ਚੇਲਿਆਂ ਬਿੱਲੀ ਬੰਨ੍ਹਤੀ। ਉਹ ਹੁਣ ਇਹ ਪੱਕਾ ਨਿਤਨੇਮ ਹੀ ਬਣ ਗਿਆ। ਜਦੋਂ ਮਹਾਂਪੁਰਖ ਚੌਂਕੜਾ ਲਾਇਆ ਕਰਨ, ਬਿੱਲੀ ਲਾ ਕੇ ਬੰਨ੍ਹ ਦਿਆ ਕਰਨ। ਜਦੋਂ ਚੌਂਕੜਾ ਲੱਗਿਆ ਕਰੇ, ਬਿੱਲੀ ਬੱਝ ਜਿਆ ਕਰੇ।
ਇੱਦਾਂ ਕਰਦਿਆਂ ਕਰਦਿਆਂ ਸਾਧੂ ਦੀ ਔਧ ਪੁੱਗ ਗਈ ਤੇ ਉਹਨੇ ਚਾਲਾ ਮਾਰਤਾ, ਦੁਨੀਆ ਤੋਂ ਚਲਿਆ ਗਿਆ। ਹੁਣ ਨਵਾਂ ਸਾਧੂ ਆ ਗਿਆ ਉਹਦੀ ਗੱਦੀ ਤੇ, ਉਹਨੂੰ ਪਤਾ ਹੀ ਨਹੀਂ ਵੀ ਬਿੱਲੀ ਬੰਨ੍ਹਦੇ ਕਿਉਂ ਆ। ਉਹ ਵੀ ਜਦੋਂ ਚੌਂਕੜਾ ਲਾਇਆ ਕਰੇ ਬਿੱਲੀ ਬੱਝ ਜਿਆ ਕਰੇ। ਫਿਰ ਜਦੋਂ ਚੌਂਕੜਾ ਲਾਇਆ ਕਰੇ, ਇੱਕ ਦਿਨ ਉਹ ਬਿੱਲੀ ਮਰ ਗਈ। ਹੁਣ ਸੋਚਣ ਵੀ ਹੁਣ ਕਿਹਨੂੰ ਬੰਨੀਏ, ਬੰਨਣੀ ਤੇ ਸੀ ਬਿੱਲੀ ਤੇ ਬਿੱਲੀ ਗਈ ਮਰ। ਅਸਲ 'ਚ ਬਿੱਲੀ ਬੰਨਣੀ ਕਿਉਂ ਸੀ, ਇਹ ਗੱਲ ਦਾ ਕਿਸੇ ਨੂੰ ਵੀ ਨਹੀਂ ਪਤਾ। ਭਈ ਸਾਧੂ ਅੱਧ ਮਰੀ ਜੇ ਬਿੱਲੀ ਲਿਆਇਆ ਸੀ, ਦਇਆ ਕਰਕੇ ਰਾਜੀ ਹੋ ਗਈ। ਉਹ ਜਦੋਂ ਚੌਂਕੜਾ ਲਾਇਆ ਕਰੇ ਬਿੱਲੀ ਦੁਆਲੇ ਦੁਆਲੇ ਫਿਰਿਆ ਕਰੇ। ਉਹਨੇ ਤਾਂ ਬਣਾਈ ਵੀ ਮੈਨੂੰ ਨਾ ਤੰਗ ਕਰੇ, ਪਰ ਅਗਲਿਆਂ ਨੇ ਮਰਿਆਦਾ ਹੀ ਬਣਾ ਲਈ ਬਿੱਲੀ ਬੰਨਣ ਦੀ। ਉਹ ਸਾਧੂ ਦੇ ਚਾਲਾ ਮਾਰ ਗਿਆ, ਅਗਲੇ ਸਾਧ ਬਿੱਲੀ ਬੰਨ੍ਹਦੇ ਰਹੇ ਬੰਨ੍ਹਦੇ ਰਹੇ, ਹੁਣ ਉਹ ਬਿੱਲੀ ਮਰ ਗਈ। ਫਿਰ ਸਪੈਸ਼ਲ ਬਿੱਲੀ ਲਿਆਏ ਬੰਨਣ ਵਾਸਤੇ, ਸਪੈਸ਼ਲ ਬਿੱਲੀ ਲਿਆਏ ਵੀ ਉੱਦਾਂ ਬਾਬੇ ਨੂੰ ਰੇਂਜ ਹੀ ਨਹੀਂ ਆਉਣੀ, ਵੀ ਚੌਂਕੜਾ ਲਾਊਗਾ ਬਿੱਲੀ ਬੱਝੀ ਹੋਊਗੀ ਰੇਂਜ ਆਵੇਗੀ। ਇਹਨਾਂ ਨੇ ਤੁਹਾਨੂੰ ਕੀ ਸਿਖਾਉਣਾ ਮੈਨੂੰ ਇਹ ਦੱਸੋ, ਜਿਹੜੇ ਆਪ ਇਦਾਂ ਦੇ ਲਕੀਰ ਦੇ ਫਕੀਰ ਨੇ, ਜਿਨ੍ਹਾਂ ਨੂੰ ਆਪ ਕਿਸੇ ਗੱਲ ਦਾ ਨਹੀਂ ਪਤਾ, ਉਹ ਤੁਹਾਨੂੰ ਕੀ ਦੱਸਣਗੇ? ਉਹ ਤਾਂ ਇੱਕ ਬਿੱਲੀ ਦੀ ਗੱਲ ਆ ਨਾ, ਇੱਕ ਬਿੱਲੀ ਦੀ ਗੱਲ ਆ। ਇਦਾਂ ਦੀਆਂ ਅਨੇਕਾਂ ਬਿੱਲੀਆਂ ਵਾਲੀਆਂ ਵੈਰਾਈਟੀਆਂ ਨੇ ਜਿਨ੍ਹਾਂ ਦੇ ਮੈਂ ਨਾਮ ਨਹੀਂ ਲੈਣੇ ਚਾਹੁੰਦਾ, ਵਾਧੂ ਦੁਨੀਆ ਬੈਠੀ ਆ। ਖਾਲਸਾ ਜੀ, ਇਦਾਂ ਕਿਸੇ ਨੇ ਕੱਖ ਨਹੀਂ ਦੇਣਾ। ਗੱਲ ਵਾ ਗਿਆਨ ਦੀ, ਤੇ ਜੇ ਗਿਆਨ ਮਹਾਰਾਜ ਦੀ ਬਾਣੀ ਲਿਖੀ ਆ, ਪੜ੍ਹੋ ਹਾਂ, ਸਮਝੋ ਹਾਂ, ਇਹ ਸਭ ਤੋਂ ਸੌਖੀ ਆ। ਜਿੰਨਾ ਸੌਖਾ ਗੁਰਬਾਣੀ ਦਾ ਮਾਰਗ ਆ ਨਾ, ਇੰਨਾ ਸੌਖਾ ਕੋਈ ਵੀ ਨਹੀਂਗਾ। ਕਿੱਦਾਂ? ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ, ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰ ਉਤਾਰਨ ਹਾਰ। ਕਿਹਨੂੰ ਨਹੀਂ ਸਮਝ ਆਈ ਇਹ ਗੱਲ? ਕਿਹਨੂੰ ਨਹੀਂ ਇਹ ਗੱਲ ਸਮਝ ਆਉਣ ਡਈ ਵੀ ਵਾਹਿਗੁਰੂ ਹੀ ਜਹਾਜ਼ ਆ, ਜਿਹਨੂੰ ਪਾ-, ਜਿਹਨੂੰ ਪੜ੍ਹਿਆ, ਜਿਹਨੂੰ ਸ਼ਰਧਾ ਨਾਲ ਸੇਵਿਆ ਪਾਰ ਹੋ ਜੀਦਾ। ਗੱਲ ਤੇ ਇੰਨੀ ਕੁ ਆ। ਪੁਰਾਣੇ ਜਿਹੜੇ ਗ੍ਰੰਥ ਆ ਨਾ, ਉਹਨਾਂ 'ਚ ਸੰਸਕ੍ਰਿਤ ਬੜੀ ਘੋਟੀ ਆ, ਉਹਨਾਂ 'ਚ ਬਹੁਤ ਸੰਸਕ੍ਰਿਤ ਹੈ। ਉਹ ਫਿਰ ਜਿਹੜੇ ਅਰਥ ਕਰਨ ਵਾਲੇ ਨੇ ਆਪਣੇ ਤਰੀਕੇ ਨਾਲ ਤੁਹਾਨੂੰ ਦੱਸਣਗੇ ਵੀ ਆਹ ਗੱਲ ਆ, ਗੁਰਬਾਣੀ ਸਿੱਧੀ ਆ, ਇਹਨੂੰ ਜਿਹੜਾ ਪੜ੍ਹਦਾ ਉਹ ਤਰ ਜਾਂਦਾ। ਇੰਨੀ ਗੱਲ ਹੀ ਸਾਰੀ ਉਮਰ ਨਹੀਂ ਸਾਡੀ ਸਮਝ ਆਉਂਦੀ। ਖਾਲਸਾ ਜੀ, ਬੰਦਾ ਤੁਰੇ ਤੇ ਸਹੀ, ਰਾਹ ਤੇ ਆਪੇ ਬਣ ਜਾਏਗਾ। ਜੇ ਕੋਈ ਤੁਰੇ ਹੀ ਨਾ ਤੇ ਬੰਨੇ ਕਿੱਥੇ ਲੱਗੂ? ਫਿਰ ਐਵੇਂ ਦਾ ਵਜਨ ਆ। ਅੱਜ ਵੀ ਬਥੇਰੇ ਨੇ ਵੀ ਜਿਹੜੇ ਲਕੀਰ ਦੀ ਫਕੀਰੀ ਕਰਦੇ ਆ, ਜਿਹਨੂੰ ਰੇਖ ਭੇਖ ਦੀ ਫਕੀਰੀ ਆ ਨਾ, ਉਹ ਕਿਸੇ ਕਿਸੇ ਨੂੰ ਮਿਲਦੀ ਆ। ਫਕੀਰੀਆਂ ਵੀ ਬੜੇ ਤਰ੍ਹਾਂ ਦੀਆਂ ਆ, ਪਰ ਅੱਜ ਜਿਨ੍ਹਾਂ ਦਾ ਮੈਂ ਤੁਹਾਨੂੰ ਦਰਸ਼ਨ ਕਰਨਾ ਤੇ ਕਰਾਉਣਾ ਹੈ, ਕਿਉਂਕਿ ਬਹੁਤ ਮਹਾਨ ਜੋੜ ਮੇਲਾ ਇਸ ਸਮੇਂ ਦਾ ਚੱਲ ਰਿਹਾ ਹੈ। ਕੁਝ ਗੱਲ ਜਿਹੜੀ ਹੁੰਦੀ ਪੰਜਾਹ ਸਾਲ ਬਾਅਦ ਆਉਣੀ ਆ, ਕੋਈ ਬਚਨ ਸੌ ਸਾਲ ਬਾਅਦ ਆਉਣਾ ਆ, ਓਨਾ ਚਿਰ ਨੂੰ ਤੇ ਆਪਾਂ ਰਹਿਣਾ ਨਹੀਂ। ਮੈਂ ਆਪਣੇ ਆਪ ਨੂੰ ਬੜਾ ਭਾਗਾਂ ਵਾਲਾ ਸਮਝਦਾ ਹਾਂ ਭਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸ਼ਤਾਬਦੀ ਗੁਰੂ ਕਲਗੀਧਰ ਸਾਹਿਬ ਜੀ ਦੀ ਸ਼ਤਾਬਦੀ, ਮਹਾਰਾਜ ਜੀ ਦੇ ਪ੍ਰਕਾਸ਼ ਦੀ ਸ਼ਤਾਬਦੀ, ਫਿਰ ਗੁਰੂ ਨਾਨਕ ਸਾਹਿਬ ਜੀ ਦੇ ਸਾਢੇ ਪੰਜ ਸੌ ਸਾਲਾ ਸ਼ਤਾਬਦੀ, ਉਹ ਵੀ ਦਰਸ਼ਨ ਹੋਏ। ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਦੀ ਦੋ ਸੌ ਸਾਲਾ ਸ਼ਤਾਬਦੀ, ਬਾਬਾ ਜੱਸਾ ਸਿੰਘ ਜੀ ਰਾਮਗੜੀਆ ਜੀ ਉਹਨਾਂ ਦੀ ਵੀ ਦੋ ਸੌ ਸਾਲਾ ਸ਼ਤਾਬਦੀ। ਇਹ ਜੋੜ ਮੇਲੇ ਹੁਣ ਸੌ ਸਾਲ ਬਾਅਦ ਆਉਣਗੇ ਜਾਂ ਪੰਜਾਹ ਸਾਲ ਬਾਅਦ ਆਉਣਗੇ। ਵੱਡੇ ਭਾਗ ਸਮਝੋ ਵੀ ਸਾਡੇ ਹੁੰਦਿਆਂ ਉਹ ਸ਼ਤਾਬਦੀਆਂ ਚੱਲ ਰਹੀਆਂ ਨੇ। ਆਪਾਂ ਗਵਾਹ ਵਾਂ ਉਹਨਾਂ ਸ਼ਹੀਦੀਆਂ ਦੇ, ਆਪਾਂ ਉਹਨਾਂ ਸ਼ਤਾਬਦੀਆਂ ਦੇ ਗਵਾਹ ਵਾਂ ਬਈ ਸੌ ਸਾਲ ਹੋ ਗਿਆ, ਦੋ ਸੌ ਸਾਲ ਹੋ ਗਿਆ, ਪੰਜ ਸੌ ਸਾਲ ਹੋ ਗਿਆ। ਇਹ ਗੱਲ ਸੱਚ ਆ, ਝੂਠ ਨਹੀਂ। ਆਪਾਂ ਗਵਾਹ ਹਾਂ ਇਸ ਗੱਲ ਦੇ। ਇਸੇ ਤਰੀਕੇ ਨਾਲ ਹੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ ਸ਼ਹੀਦੀ ਸ਼ਤਾਬਦੀ ਜੋੜ ਮੇਲ ਚੱਲ ਰਿਹਾ ਹੈ, ਤੋ ਇਸੇ ਸਾਲ ਵਿੱਚ ਹੈ। ਆਉਣ ਵਾਲੇ ਸਮੇਂ 'ਚ ਪੰਥ ਨੇ ਬੜੀ ਚੜ੍ਹਦੀ ਕਲਾ ਨਾਲ ਅਨੰਦਪੁਰ ਸਾਹਿਬ ਮਨਾਉਣਾ ਹੈ। ਫਿਰ ਮੇਰੇ ਮਨ ਦਾ ਚਾਅ ਹੀ ਚੜ੍ਹ ਗਿਆ ਵੀ ਆਪਾਂ ਸਤਿਗੁਰੂ ਦੇ ਇਤਿਹਾਸ ਦਾ ਦਰਸ਼ਨ ਕਰੀਏ। ਖਾਲਸਾ ਜੀ, ਆਪਣੇ ਲਈ ਤਾਂ ਹਰ ਕੋਈ ਮਰਦਾ, ਆਪਣਾ ਭਲਾ ਤਾਂ ਸਾਰੇ ਮੰਗਦੇ, ਆਪਣੇ ਨਿਆਣਿਆਂ ਦੀ ਸੁੱਖ ਤੇ ਸਾਰੇ ਮੰਗਦੇ, ਕਿਸੇ ਵਾਸਤੇ ਕਰਨਾ ਔਖਾ। ਤੇ ਜਿਨ੍ਹਾਂ ਨੇ ਕਿਸੇ ਵਾਸਤੇ ਕੁਝ ਕੀਤਾ ਉਹਨੂੰ ਕਹੀਦਾ ਪਰਉਪਕਾਰ, ਜਿਹੜਾ ਕਿਸੇ ਲਈ ਕੀਤਾ ਜਾਵੇ ਉਹ ਪਰਉਪਕਾਰ। ਫਿਰ ਖਾਲਸਾ ਜੀ ਬੜੇ ਭਾਗਾਂ ਵਾਲੇ ਹੋ। ਮੈਂ ਬਚਨ ਇੱਥੋਂ ਆਰੰਭ ਕਰਦਾ ਵੀ ਔਰੰਗਜ਼ੇਬ ਬਾਦਸ਼ਾਹ ਹੋਇਆ, ਬਹੁਤ ਸਿਆਣਾ ਵੀ ਸੀ ਉਹ, ਨਿਰਾ ਮੂਰਖ ਨਹੀਂ ਸੀ। ਕਲਗੀਧਰ ਸਾਹਿਬ ਜੀ ਜਫਰਨਾਮੇ 'ਚ ਉਹਨੂੰ ਰੋਸ਼ਨ ਦਿਮਾਗ ਵੀ ਆਂਦੇ ਆ, ਸਿਆਣਾ ਵੀ ਸੀ ਉਹ। ਉਹਨੇ ਕੁਰਾਨ ਲਿਖ ਕੇ ਕਾਬੇ ਦੇ ਵਿੱਚ ਹਾਜ਼ਰ ਕੀਤੀ। ਮੱਕਾ ਸ਼ਹਿਰ ਦਾ ਨਾਂ ਕਾਬਾ, ਉਹ ਜਗ੍ਹਾ ਜਿੱਥੇ ਹੱਜ ਹੁੰਦਾ, ਉੱਥੇ ਕੁਰਾਨ ਸ਼ਰੀਫ ਹਾਜ਼ਰ ਕੀਤਾ। ਉਹਨਾਂ ਨੇ ਹਜ਼ਰਤ ਅਲੀ ਦੀ ਸੈਫ ਬਖਸ਼ਿਸ਼ ਵਜੋਂ ਔਰੰਗਜ਼ੇਬ ਨੂੰ ਦਿੱਤੀ। ਉਹਨੇ ਸੋਚਿਆ ਵੀ ਜੇ ਇਸ ਤਰ੍ਹਾਂ ਕਰਨ ਦੇ ਨਾਲ ਮੈਨੂੰ ਮੇਰੇ ਪੈਗੰਬਰਾਂ ਦੇ ਸ਼ਸਤਰ ਮਿਲੇ ਆ, ਤੇ ਜੇ ਮੈਂ ਸਾਰੇ ਬੰਨੇ ਸਲਾਮ ਹੀ ਸਲਾਮ ਕਰ ਦਾਂਗਾ ਤੇ ਕਿੱਡੀ ਖੁਸ਼ੀ ਹੋਏਗੀ ਮੇਰੇ ਪੈਗੰਬਰਾਂ ਦੀ। ਉਹਨੇ ਇਸ ਦਾਈਏ ਨੂੰ ਆਪਣੇ ਸਾਹਮਣੇ ਰੱਖ ਕੇ ਉਹਨੇ ਐਲਾਨ ਕੀਤਾ ਵੀ ਜਿਹੜਾ ਜਿੱਦਾਂ ਮੋਮਨ ਬਣੇ ਬਣਾਓ, ਜਿੱਦਾਂ ਬਣੇ, ਨੌਕਰੀਆਂ ਦੇ ਕੇ ਬਣਾ ਲਓ, ਮਾਇਆ ਦੇ ਕੇ ਬਣਾ ਲਓ, ਡਰਾ ਕੇ, ਧਮਕਾ ਕੇ, ਮਾਰ ਕੇ ਵੀ ਬਣਾ ਲਓ, ਜਿੱਦਾਂ ਕੋਈ ਬਣੇ। ਤੇ ਇਹ ਕੰਮ ਸ਼ੁਰੂ ਹੋਇਆ। ਇਸ ਸਿਲਸਿਲੇ ਵਿੱਚ ਇਕੱਲੇ ਹਿੰਦੂਆਂ ਤੇ ਕਸ਼ਟ ਨਾ ਆਇਆ, ਮੋਮਨਾਂ ਤੇ ਵੀ ਆਇਆ। ਜਿਹੜੇ ਸੂਫੀ ਲੋਕ ਗਾਉਂਦੇ ਸੀ ਨਾ ਝੂਮ ਝੂਮ ਕੇ, ਸਰਮੰਦ ਫਕੀਰ ਵਰਗੇ, ਖਾਲਸਾ ਜੀ ਉਹ ਵੀ ਮਾਰੇ ਗਏ। ਬਹੁਤ ਜ਼ੁਲਮ ਹੋਇਆ। ਜਨੇਊ ਲਾਹ ਕੇ, ਤਿਲਕ ਚੱਟ ਕੇ, ਐਦਾਂ ਜੀਭ ਨਾਲ ਚੰਦਨ ਦਾ ਤਿਲਕ ਚੱਟ ਜਾਂਦੇ ਸੀ ਤੇ ਡਰਾਵਾ ਦਿੰਦੇ ਸੀ ਵੀ ਇਹ ਤੇ ਇੱਕ ਵਾਰੀ ਲਾਇਆ ਤੇ ਅਸੀਂ ਚੱਟ ਕੇ ਅਗਲੀ ਧੌਣ ਹੀ ਡਾਵਾਂਗੇ, ਐਦਾਂ ਦਾ ਡਰਾਵਾ ਪਾ ਦਿੰਦੇ ਸੀ। ਬੜੇ ਲੋਕ ਜਿਹੜੇ ਸੀ ਡਰ ਧਮਕਾਵੇ 'ਚ ਆਣ ਕੇ ਇਸਲਾਮੀ ਪਹਿਰੇ 'ਚ ਹੋ ਗਏ।
ਬਹੁਤ ਕੁਝ ਹੋਇਆ, ਮੰਦਰ ਢਾਏ ਗਏ, ਮੂਰਤੀਆਂ ਪੁੱਟ ਕੇ ਆ ਮਸੀਤਾਂ ਦੇ ਅੱਗੇ ਰੱਖ ਕੇ ਪੈਰ ਰੱਖ ਰੱਖ ਲੰਘਦੇ ਰਹੇ ਉਹ ਲੋਕ। ਤੇ ਜਦੋਂ ਉਹਨਾਂ ਦੇ ਧਰਮ ਤੇ ਆਫਤ ਆ ਗਈ, ਆਫਤ ਆਉਂਦੀ ਆਗੂਆਂ ਤੇ, ਪੈਂਦੀ ਹੈ ਜਨਤਾ ਤੇ। ਜਦੋਂ ਦੁਨੀਆ ਦੁਖੀ ਹੋਏਗੀ ਆਪਣੇ ਆਗੂਆਂ ਨੂੰ ਕਹੇਗੀ। ਜਦੋਂ ਸਾਰੇ ਬੰਨੇ ਦੁੱਖ ਤਕਲੀਫਾਂ ਹੋਣੀਆਂ ਸ਼ੁਰੂ ਹੋਈਆਂ, ਉਹਨਾਂ ਨੇ ਫਰਿਆਦਾਂ ਕੀਤੀਆਂ ਕਸ਼ਮੀਰ, ਕਿਉਂਕਿ ਕਸ਼ਮੀਰ ਕਸ਼ਯਪ ਰਿਸ਼ੀ ਜੀ ਦਾ ਵਸਾਇਆ ਹੋਇਆ ਹੈ। ਇੱਕ ਕਸ਼ਯਪ ਰਿਸ਼ੀ ਹੋਏ, ਬਹੁਤ ਬੰਦਗੀ ਵਾਲੇ ਸਾਧੂ ਸੀ। ਜਿਹੜੇ ਪੜ੍ਹਨ ਲਿਖਣ ਵਾਲੇ ਬੰਦਗੀ ਵਾਲੇ ਜੀ ਹੁੰਦੇ ਆ, ਉਹਨਾਂ ਨੂੰ ਠੰਡੀ ਥਾਂ ਜ਼ਿਆਦੀ ਰਾਸ ਆਉਂਦੀ ਆ। ਕਸ਼ਯਪ ਰਿਸ਼ੀ ਉਹ ਪਹਾੜਾਂ ਤੇ ਗਏ, ਜੋ ਪਰਬਤਾਂ ਦੀ ਬਰਫ਼ ਪਿਘਲ ਕੇ ਕੁੰਡ ਵਿੱਚ ਆਉਂਦੀ ਸੀ, ਉੱਥੋਂ ਉਹਨੇ ਦਰਿਆ ਕੱਢੇ। ਆ ਜਿਹੜੇ ਦਰਿਆਵਾਂ ਨੂੰ ਪਾਣੀ ਆਉਣ ਡਿਆ, ਉੱਧਰੋਂ ਹੀ ਆਉਣ ਡਿਆ। ਤੇ ਖਾਲਸਾ ਜੀ ਹੜ੍ਹ ਆਏ ਨੇ, ਤੁਹਾਡੇ ਏਰੀਏ 'ਚ ਵੀ ਸਾਡੇ ਏਰੀਏ 'ਚ ਵੀ ਬੜਾ ਪਾਣੀ ਵਿਚਰਨ ਡਿਆ। ਤੇ ਮੈਂ ਇੱਕ ਗੱਲ ਤੋਂ ਹੈਰਾਨ ਆ, ਆ ਮੀਡੀਆ ਮਿਸਲ ਮੈਂ ਤੇ ਕਹਿੰਦਾ ਵੀ ਧੰਨ ਹੀ ਆ, ਉਹਦਾ ਕੰਮ ਖਰਾਬ ਵੀ ਆ। ਇੱਥੇ ਦੀ ਮਾੜੀ ਜੀ ਗੱਲ ਦੀ ਮਾੜੀ ਜੀ ਵੀਡੀਓ ਪੈ ਜੇ, ਸਾਰੇ ਬੰਨੇ ਚੱਕ ਲੋ ਚੱਕ ਲੋ ਹੋ ਜੂ, ਫੜ ਲੋ ਫੜ ਲੋ ਹੋ ਜੇਗੀ, ਐਡਾ ਕੈਮਰੇ ਦੀ ਪਾਵਰ ਆ। ਪਰ ਇਹਦੀ ਚੰਗੀ ਵੀ ਆ, ਜੇ ਹੜ੍ਹ ਆਇਆ ਪਤਾ ਨਹੀਂ ਕਿੱਥੋਂ ਕਿੱਥੋਂ ਲੰਗਰ ਆ ਗਿਆ। ਹੁਣ ਤੇ ਇੰਨੇ ਇੰਨੇ ਜ਼ਿਆਦੇ ਲੰਗਰ ਲੋਕਾਂ ਦੇ ਘਰਾਂ 'ਚ ਆ ਗਏ ਵੀ ਇੱਕ ਬੰਦੇ ਦੇ ਘਰੋਂ ਟਰਾਲੀ ਟਰਾਲੀ ਸੌਦਾ ਕੱਢ ਸਕਦੇ ਆਪਾਂ, ਇੰਨਾ ਲੰਗਰ ਲੈ ਕੇ ਸੰਗਤ ਆਈ। ਇਹ ਤੇ ਗੱਲਾਂ ਛੱਡੋ, ਇੱਕ ਭਾਊ ਮੈਨੂੰ ਮਿਲਿਆ ਤਾਂ ਉਹਦੇ ਘਰ ਅੱਸੀ ਪੇਟੀਆਂ ਪਾਣੀ ਦੀਆਂ, ਬੋਤਲਾਂ ਪਾਣੀ ਵਾਲੀਆਂ ਅੱਸੀ ਪੇਟੀਆਂ। ਮੈਂ ਸੋਚਿਆ ਚੱਲ ਇਹ ਤੇ ਪੀਤੀਆਂ ਜਾਣਗੀਆਂ, ਚੰਗੀ ਗੱਲ ਆ। ਹੈਰਾਨੀ ਮੇਰੀ ਉਦੋਂ ਮੁੱਕੀ ਜਦੋਂ ਇੱਕ ਇੱਕ ਦੋ ਤਿੰਨ ਚਾਰ ਤੋੜੇ ਜਿਹੜੇ ਸੀ ਬ੍ਰੈਡਾਂ ਦੇ ਪੈਕਟਾਂ ਦੇ ਭਰੇ ਮਿਲੇ। ਮੈਂ ਬੜਾ ਹੈਰਾਨ ਹੋਇਆ ਵੀ ਇੰਨੇ ਬ੍ਰੈਡਾਂ ਦੇ ਤੋੜੇ ਤੂੰ ਸਾਂਭ ਛੱਡੇ, ਖਾ ਲੈ ਜਾਂ ਵਰਤਾ ਦੇ, ਭਈ ਇਹਨਾਂ ਦੀ ਐਕਸਪਾਇਰੀ ਡੇਟ ਤਿੰਨਾਂ ਚੌਂ ਦਿਨਾਂ ਤੋਂ ਵੱਧ ਨਹੀਂ ਹੁੰਦੀ। ਜਿਹੜੇ ਬ੍ਰੈਡ ਬਣ ਕੇ ਆਉਂਦੇ ਆ ਤਿੰਨ ਚਾਰ ਦਿਨ ਹੀ, ਉਦੋਂ ਬਾਅਦ ਟਾਈਮ ਲੰਘ ਜਾਂਦਾ। ਤੇ ਮੈਂ ਉਹਨੂੰ ਆਖਿਆ ਵੀ ਖਾ ਛੱਡ, ਕਹਿੰਦਾ ਐਵੇਂ ਖਾ ਛੱਡ, ਗਾਂਹ ਸਿਆਲ ਆਉਂਦਿਆ ਪਕੌੜੇ ਕੱਢ ਕੱਢ ਖਾਵਾਂਗੇ। ਉਹੀ ਤਾਂ ਪੰਜ ਪੰਜ ਸੱਤ ਸੱਤ ਤੋੜੇ ਬ੍ਰੈਡਾਂ ਦੇ ਭਰ ਕੇ ਉਹਨੇ ਸਾਂਭੇ ਆ। ਉਹਨੂੰ ਕੌਣ ਸਮਝਾਵੇ ਵੀ ਐਕਸਪਾਇਰੀ ਡੇਟ ਲੰਘ ਗਈ ਤੇ ਕੰਮ ਮੁੱਕ ਜਾਣਾ ਵਾ। ਯਾਨੀ ਐਦਾਂ ਆਫਤ ਭਾਵੇਂ ਆਈ ਆ, ਲੋਕ ਦੁਖੀ ਵੀ ਨੇ, ਪਰ ਖਾਲਸਾ ਜੀ ਲੋਕਾਂ ਦੇ ਲੁੱਗੇ ਵੀ ਬੜੇ ਲੱਗੇ ਜੇ। ਜੇ ਤੁਹਾਨੂੰ ਸ਼ੱਕ ਵਾ, ਅਸੀਂ ਤਾਂ ਹੁਣ ਹੜ੍ਹ ਪੀੜਤ ਹੀ ਆਣਾ, ਅਸੀਂ ਤਾਂ ਵੇਖਣ ਹੀ ਨੇ ਲਾਗੇ ਬੰਨੇ, ਤੁਸੀਂ ਵੀ ਵੇਖਣ ਡਏ ਨੇ। ਮੈਨੂੰ ਇਹ ਵੀ ਗੱਲ ਦੀ ਖੁਸ਼ੀ ਬੜੀ ਆ ਵੀ ਉਹ ਵੀ ਲੋਕਾਂ ਨੇ ਆਣ ਕੇ ਦਰਸ਼ਨ ਦਿੱਤਾ ਜਿਨ੍ਹਾਂ ਦਾ ਸਾਰੀ ਉਮਰ ਅਸੀਂ ਮੂੰਹ ਨਹੀਂ ਵੇਖਣਾ, ਪਤਾ ਹੀ ਨਹੀਂ ਕੋਈ ਕਿੱਥੇ ਰਹਿੰਦਾ। ਪਰ ਖਾਲਸਾ ਜੀ ਇਹੋ ਜਿਹੇ ਸਮੇਂ ਤੇ ਉਹਨਾਂ ਸਿੱਖਾਂ ਵੀ ਆਣ ਆਣ ਸੇਵਾਵਾਂ ਕੀਤੀਆਂ, ਉਹਨਾਂ ਦਾ ਧੰਨਵਾਦ। ਪਾਣੀ ਉੱਤੋਂ ਹੀ ਆਉਂਦਾ, ਉੱਥੋਂ ਹੀ। ਉਹ ਕਸ਼ਯਪ ਰਿਸ਼ੀ ਨੇ ਸਾਰਾ ਪਾਣੀ ਠਾਹ ਨੂੰ ਕੱਢਤਾ, ਉਹ ਮੈਦਾਨ ਪੱਧਰਾ ਹੋ ਗਿਆ। ਉੱਥੇ ਫਿਰ ਉਹਨੇ ਆਪਣੀ ਵਸੋਂ ਕੀਤੀ, ਉੱਥੇ ਉਹਨੇ ਉਹ ਬੰਦੇ ਬਿਠਾਏ ਜਿਹੜੇ ਪੜ੍ਹਨ ਵਾਲੇ ਬਹੁਤ ਬੁੱਧੀਮਾਨ ਸੀ।
ਬੜੇ ਪੜ੍ਹੇ ਲਿਖੇ, ਬੜੇ ਸਿਆਣੇ ਜਿਹੜੇ ਗੁਣੀ ਜਨ ਸੀ, ਕਸ਼ਯਪ ਰਿਸ਼ੀ ਨੇ ਉੱਥੇ ਵਸਾਏ। ਜਦੋਂ ਬਿਪਤਾ ਪਈ, ਫਿਰ ਨਿਰੀ ਕਸ਼ਮੀਰ ਨੂੰ ਬਿਪਤਾ ਨਹੀਂ ਪਈ, ਫਿਰ ਕਾਂਸ਼ੀ ਨੂੰ ਵੀ ਪਈ, ਮਥੁਰਾ ਨੂੰ ਵੀ ਪਈ, ਹਰਿਦੁਆਰ ਨੂੰ ਵੀ ਪਈ। ਜਿੰਨੇ ਸਨਾਤਨੀਆਂ ਦੇ ਪੀਠ ਸਨ ਸਾਰੇ ਬੰਨੇ ਬਿਪਤਾ ਇੱਕ ਬੰਨੇ ਥੋੜ੍ਹੀ ਆਉਂਦੀ ਆ, ਸਾਰੇ ਬੰਨੇ ਹੀ ਆਉਂਦੀ ਆ। ਜਦੋਂ ਸਾਰੇ ਬੰਨੇ ਬਿਪਤਾ ਪਈ ਖਾਲਸਾ ਜੀ, ਕਸ਼ਮੀਰੀਆਂ ਨੂੰ ਵੀ ਇਹ ਫਰਮਾਨ ਜਾਰੀ ਹੋਇਆ। ਉੱਥੋਂ ਦਾ ਗਵਰਨਰ ਸੀ ਅਫਗਾਨ ਖਾਨ, ਉਹਨੇ ਸਾਰੇ ਕਸ਼ਮੀਰੀਆਂ ਨੂੰ ਆਖਿਆ ਵੀ ਤੁਸੀਂ ਵੀ ਹੁਣ ਮੋਮਨ ਬਣ ਜਾਓ। ਉਹਨਾਂ ਆਖਿਆ ਮੈਨੂੰ ਛੇ ਮਹੀਨਿਆਂ ਦਾ ਟਾਈਮ ਦਿਓ, ਛੇ ਮਹੀਨਿਆਂ ਬਾਅਦ ਤੁਹਾਨੂੰ ਦੱਸਾਂਗੇ ਵੀ ਅਸੀਂ ਕੀ ਕਰਨਾ। ਤੇ ਛੇ ਮਹੀਨਿਆਂ 'ਚ ਜੂੰ ਲੱਗ ਪਈ ਯੱਗ ਕਰਨ, ਉਹ ਯੱਗ ਕਰੀ ਜਾਣ, ਹਵਨ ਕਰੀ ਜਾਣ, ਹੁਤੀਆਂ ਦੇਈ ਜਾਣ। ਕਿਸੇ ਨੇ ਜਾ ਕੇ ਉਹਨਾਂ ਨੂੰ ਦੱਸਿਆ ਵੀ ਤੁਸੀਂ ਇਹਨਾਂ ਨੂੰ ਛੇ ਮਹੀਨਿਆਂ ਦਾ ਟਾਈਮ ਦੇ ਕੇ ਗਲਤੀ ਕੀਤੀ ਆ, ਇਹ ਤੁਹਾਡੇ ਤੇ ਟੂਣਾ ਕਰੀ ਜਾਂਦੇ ਆ, ਜੇ ਇਹਨਾਂ ਦਾ ਟੂਣਾ ਰਾਸ ਆ ਗਿਆ ਇਹਨਾਂ ਤੁਹਾਨੂੰ ਲੈ ਬਹਿਣਾ ਵਾ। ਅਫਗਾਨ ਨੇ ਹੋਰ ਡੰਡਾ ਕੱਸਤਾ ਵੀ ਛੇ ਨਹੀਂ ਹੁਣ ਛੇਤੀ ਕਰੋ, ਛੇ ਮਹੀਨੇ ਨਹੀਂ ਹੁਣ ਛੇਤੀ ਕਰੋ। ਜਦੋਂ ਕੋਈ ਹੀਲਾ ਵਸੀਲਾ ਨਾ ਦਿਖਿਆ, ਫਿਰ ਖਾਲਸਾ ਜੀ ਪੰਡਿਤ ਕਿਰਪਾ ਰਾਮ ਜੀ, ਕਿਰਪਾ ਰਾਮ ਦੱਤ ਉਹਨਾਂ ਦਾ ਪੂਰਾ ਨਾਮ ਹੈ, ਉਹਨਾਂ ਨੇ ਫਿਰ ਕਸ਼ਮੀਰ ਤੋਂ ਆਪਣੇ ਨਾਲ ਉਹ ਬ੍ਰਾਹਮਣ ਪੰਡਿਤ ਲਏ। ਖਾਲਸਾ ਜੀ ਉਹ ਚੱਲ ਕੇ ਸ੍ਰੀ ਅਨੰਦਪੁਰ ਸਾਹਿਬ ਆਏ। ਆ ਜਿਵੇਂ ਦਰਬਾਰ ਸਜਿਆ ਨਾ, ਐਦਾਂ ਹੀ ਦਰਬਾਰ ਸਜਿਆ ਸੀ, ਕੋਈ ਕਮੀ ਨਹੀਂ ਸੀ, ਨਾ ਉਦੋਂ ਤੇ ਨਾ ਹੁਣ। ਸਾਰੇ ਬੰਨੇ ਐਨ ਆਨੰਦ ਹੀ ਆਨੰਦ ਸੀ। ਗਰੀਬ ਨਵਾਜ ਤਖਤ ਤੇ ਸਜੇ ਸੀ, ਸੰਗਤਾਂ ਆਉਂਦੀਆਂ ਸੀ, ਖੁਸ਼ੀਆਂ ਲੈਂਦੀਆਂ ਸੀ। ਤੇ ਖਾਲਸਾ ਜੀ ਜਦੋਂ ਬ੍ਰਾਹਮਣ ਸਾਰੇ ਆਏ, ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਨਮਸਕਾਰ ਕੀਤੀ, ਆਖਿਆ ਹੇ ਗਰੀਬ ਨਵਾਜ, ਆ ਜਨੇਊ, ਇਹ ਤਿਲਕ, ਆ ਬੋਦੀ, ਇਹ ਧੋਤੀ। ਖਾਲਸਾ ਜੀ ਕਿਸੇ ਵੀ ਧਰਮ ਦਾ ਕੋਈ ਵੀ ਚਿੰਨ੍ਹ ਦਿਖਾਵਾ ਨਹੀਂ ਹੁੰਦਾ, ਉਹਦੇ ਵਿੱਚ ਸਿੱਖਿਆ ਜ਼ਰੂਰ ਹੁੰਦੀ ਹੈ। ਕਿਸੇ ਵੀ ਧਰਮ ਦਾ ਕੋਈ ਵੀ ਧਾਰਮਿਕ ਚਿੰਨ੍ਹ ਦਿਖਾਵਾ ਨਹੀਂ ਹੁੰਦਾ। ਹੁਣ ਬਾਣਾ ਹੈ, ਇਹ ਦਿਖਾਵਾ ਥੋੜ੍ਹੀ ਹੈ, ਇਹ ਤੇ ਕੋ ਪਹਿਸ਼ਾਕ ਹੈ ਜਿਹੜੀ ਸ਼ਹੀਦਾਂ ਦੇ ਖੂਨ ਚੋਂ ਰੰਗੀ ਗਈ ਹੈ। ਆ ਸ਼ਸਤਰ ਨੇ ਲੋਕਾਂ ਨੂੰ ਡਰਾਉਣ ਲਈ ਨਹੀਂ, ਧਰਮ ਦੀ ਰਾਖੀ ਲਈ ਨੇ। ਹਰ ਚੀਜ਼ ਦਾ ਮਤਲਬ ਹੈ। ਉਹਨਾਂ ਆਖਿਆ ਗਰੀਬ ਨਵਾਜ, ਸਾਡੇ ਗ੍ਰੰਥ ਸਾੜੇ ਜਾ ਰਹੇ ਨੇ, ਸਾਡੀਆਂ ਬੋਧੀਆਂ ਮੁੰਨ ਦਿੱਤੀਆਂ ਜਾ ਰਹੀਆਂ ਨੇ, ਜਨੇਊ ਲੱਥ ਰਹੇ ਨੇ, ਮੰਦਰ ਢਾਏ ਜਾ ਰਹੇ ਨੇ, ਮਹਾਰਾਜ ਧਰਮ ਤੇ ਸੰਕਟ ਹੈ, ਗਰੀਬ ਨਵਾਜ ਸਾਡੀ ਲਾਜ ਰੱਖੋ। ਸੱਚੇ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੁਣਦੇ, ਉਹਨਾਂ ਨੇ ਮੂੰਹ 'ਚ ਘਾਹ ਲੈ ਲਿਆ। ਇਹਦਾ ਮਤਲਬ ਹੁੰਦਾ ਵੀ ਮੈਂ ਗਊ ਜਾਇਆ ਹਾਂ, ਬਹੁਤਾ ਹੀ ਮਾਸੂਮ ਹਾਂ। ਜਿੱਦਾਂ ਕਹਿ ਦਿੰਦੇ ਨਾ ਵੀ ਸਾਡੀ ਕੁੜੀ ਤੇ ਗਾਂ ਵਰਗੀ ਆ, ਗਊ ਹੀ ਆ। ਉਹ ਇੱਕ ਭਾਊ ਆਂਦਾ ਗਊ ਕਾਹਦੀ ਢੁੱਡ ਤੇ ਟਿਕਾ ਕੇ ਮਾਰਦੀ ਆ, ਗਊ ਕਾਹਦੀ। ਪਰ ਖਾਲਸਾ ਜੀ ਉਹ ਵਾਕਈ ਗਊ ਜਾਏ ਸਨ, ਉਹ ਲੜ ਨਹੀਂ ਸੀ ਸਕਦੇ, ਉਹ ਕਿਸੇ ਨਾਲ ਵੈਰ ਵਿਰੋਧ ਨਹੀਂ ਸੀ ਕਰ ਸਕਦੇ। ਕੀ ਕਰ ਲੈਣਾ ਸੀ ਉਹਨਾਂ?
ਜਦੋਂ ਹੁਕਮ ਔਰੰਗਜ਼ੇਬ ਦਾ ਸੀ, ਰਾਜ ਉਹਨਾਂ ਦਾ ਸੀ, ਉਹ ਵਿਚਾਰੇ ਫਰਿਆਦੀ ਹੋ ਸਕਦੇ ਸਨ। ਉਹਨਾਂ ਨੇ ਹੱਥ ਜੋੜ ਕੇ ਆਖਿਆ, ਗਰੀਬ ਨਵਾਜ, ਸਾਡੇ ਤੇ ਬਹੁਤੇ ਮਾੜੇ ਦਿਨ ਆਏ ਹਨ। ਗੁਰੂ ਤੇਗ ਬਹਾਦਰ ਸਾਹਿਬ ਦੇ ਸਾਹਮਣੇ ਉਹ ਸਾਰੇ ਹੀ ਬ੍ਰਾਹਮਣ ਖਲੋ ਕੇ ਮੂੰਹ 'ਚ ਘਾਹ ਲੈ ਕੇ ਗੁੱਠ ਮੂੰਹ ਤੇ ਮਾਰ ਲਏ। ਸਤਿਗੁਰੂ ਸਾਹਿਬ ਦੇ ਚਰਨਾਂ 'ਚ ਆਪਣੇ ਦੁੱਖਾਂ ਦੀ ਗਾਥਾ ਲੱਗੇ ਨੇ ਸੁਣਾਉਣ। ਇਹ ਕਵਿਤਾ ਜੇ ਸੁਣੀਏ, ਫੌਜਾਂ ਦਾ ਜਥਾ ਇਉਂ ਬੇਨਤੀ ਕਰਦਾ ਹੈ।
ਗਲਾਂ 'ਚ ਜਨੇਊ ਬੋਦੀਆਂ ਲਮੇਰੀਆਂ ਸੀ ਸਤਾਏ ਭੁੱਖ ਨੇ, ਰੰਗ ਉੱਡ ਘਾਬਰੇ ਗੱਲਾਂ ਕਨੇਰੀਆਂ ਸੀ ਭਜਾਏ ਦੁੱਖ ਨੇ।
ਓ ਜੀ ਮੌਤ ਤੋਂ ਬਚਾ ਲਓ ਸਾਡੀ ਰੀਝ ਬਾਦਸ਼ਾਹ, ਪਾਪੀ ਦੇ ਸਤਾਏ ਹਾਂ। ਰੱਖ ਲੋ ਨਿਮਾਣਿਆਂ ਦੀ ਲਾਜ ਬਾਦਸ਼ਾਹ ਜੀ, ਸ਼ਰਨ ਆਏ ਹਾਂ।
ਵੱਢ ਲੈਂਦੇ ਗਊਆਂ ਪਾਪੀ ਖੱਲ ਲਾਉਂਦੇ ਐ ਦੀਨ ਚ ਲਿਆਉਣ ਨੂੰ, ਮੱਲੋ ਮੱਲੀ ਪਾਪੀ ਸ਼ਰਾ ਚ ਲਿਆਉਂਦੇ ਨੇ ਅੱਲਾ ਪਰਮਾਉਣ ਨੂੰ।
ਓ ਜੀ ਬੀਜਦੇ ਨੇ ਬਦੀਆਂ ਦੇ ਬੀਜ ਬਾਦਸ਼ਾਹ, ਪੰਡਤਾਂ ਨੀ ਜਾਏ ਹਾਂ। ਰੱਖ ਲੋ ਨਿਮਾਣਿਆਂ ਦੀ ਲਾਜ ਬਾਦਸ਼ਾਹ ਜੀ, ਸ਼ਰਨ ਆਏ ਹਾਂ।
ਮੰਦਰ ਗਰਮ ਦੇ ਬੇਟੀਆਂ ਨੂੰ ਚੁੱਕਦੇ ਸ਼ਰਾਂ ਦੇ ਮੁਲਾਣੇ ਕਈ, ਸੁਣਦੇ ਨੀ ਹਾੜੇ ਰੋਕਿਆ ਨੀ ਰੋਕਦੇ ਨੇ ਹਰਾਮ ਖਾਣੇ ਕਈ।
ਓ ਜੀ ਦੂਜ ਨਾਲ ਵੱਧ ਚੱਲਦੀ ਜੀ ਬਾਦਸ਼ਾਹ, ਤੇਰੇ ਵੱਲ ਧਾਏ ਹਾਂ। ਰੱਖ ਲੋ ਨਿਮਾਣਿਆਂ ਦੀ ਲਾਜ ਬਾਦਸ਼ਾਹ ਜੀ, ਸ਼ਰਨ ਆਏ ਹਾਂ।
ਇਹ ਜੀ ਨਾਨਕ ਦੀ ਗੱਦੀ ਕੱਟ ਦੇ ਕਲੇਸ਼ ਜੀ, ਦੁੱਖਾਂ ਤੋਂ ਬਚਾ ਲਵੇ, ਦੀਨ ਤੋਂ ਬਚਾ ਲੈ ਨਾਨਕ ਦਾ ਦੇਸ਼ ਜੀ, ਜੀ ਭੁੱਖ ਤੋਂ ਬਚਾ ਲਵੇ।
ਓ ਜੀ ਸਾਨੂੰ ਹੈ ਨੀ ਕੂਣ ਦੀ ਤਮੀਜ਼ ਬਾਦਸ਼ਾਹ, ਲੇਖ ਕੋਲ ਆਏ ਹਾਂ। ਰੱਖ ਲੋ ਨਿਮਾਣਿਆਂ ਦੀ ਲਾਜ ਬਾਦਸ਼ਾਹ ਜੀ, ਸ਼ਰਨ ਆਏ ਹਾਂ।
ਇਹ ਜੀ ਤੇਗ ਦੇ ਬਹਾਦਰੋ ਖੁਸ਼ੀ ਦੇ ਮਾਲਕੋ ਬੇਨਤੀ ਕਬੂਲਿਓ, ਹਿੰਦ ਦੀ ਉਹ ਚਾਦਰੋ ਪਰੇ ਤਪਾਲਕੋ ਸਾਡੀ ਨਾ ਅਧੂਲਿਓ।
ਓ ਜੀ ਤੇਰੇ ਡਾਕ ਖਾਨੇ ਦੇ ਮਰੀਜ਼ ਬਾਦਸ਼ਾਹ, ਪੀੜਾਂ ਦੇ ਗਰਾਏ ਹਾਂ। ਰੱਖ ਲੋ ਨਿਮਾਣਿਆਂ ਦੀ ਲਾਜ ਬਾਦਸ਼ਾਹ ਜੀ, ਸ਼ਰਨ ਆਏ ਹਾਂ।
ਇਹ ਜੀ ਬਾਈ ਧਾਰਾਂ ਨੂੰ ਗਵਾਲੀਅਰੋਂ ਕੱਢ ਕੇ ਤੁਹਾਡੇ ਵੱਡੇ ਲਿਆਏ ਸੀ, ਮਾੜਿਆਂ ਦਿਲਾਂ ਚੋਂ ਈਰਖਾਂ ਨੂੰ ਕੱਢ ਕੇ ਧਰਮ ਮਟਾਏ ਸੀ।
ਓ ਜੀ ਸਾਥੋਂ ਸਾਰਾ ਸਕੀਨਾ ਪਤੀਜ ਬਾਦਸ਼ਾਹ, ਤਾਪੇ ਦੇ ਦਬਾਏ ਹਾਂ। ਰੱਖ ਲੋ ਨਿਮਾਣਿਆਂ ਦੀ ਲਾਜ ਬਾਦਸ਼ਾਹ ਜੀ, ਸ਼ਰਨ ਆਏ ਹਾਂ।
ਇਹ ਜੀ ਦੀਨ ਤੋਂ ਬਚਾ ਲਓ, ਮੌਤ ਨੂੰ ਮਿਟਾ ਦਿਓ, ਫਰਿਆਦ ਮੰਨ ਲਓ, ਪਾਪੀਆਂ ਨੂੰ ਪਾਪ ਕਰਨ ਨੂੰ ਹਟਾ ਦਿਓ, ਦਰਖੁਆਸ ਮੰਨ ਲਓ।
ਓ ਜੀ ਦੋਗੀਆਂ ਦੀ ਠੀਕ ਤਜਵੀਜ਼ ਬਾਦਸ਼ਾਹ, ਬਲੀ ਦੇ ਸਕਾਏ ਹਾਂ, ਸਕਾਏ ਹਾਂ।
ਬਲੀ ਦੇ
ਰੱਖ ਲੋ ਨਿਮਾਣਿਆਂ ਦੀ ਲਾਜ ਬਾਦਸ਼ਾਹ ਜੀ, ਸ਼ਰਨ ਆਏ ਹਾਂ।